ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਮਨਦੀਪ ਖੁਰਮੀ ਹਿੰਮਤਪੁਰਾ ਆਪ ਸਭ ਨੂੰ Punj Darya UK ਦੇ ਸਕਾਟਲੈਂਡ ਸਟੂਡੀਓ 'ਚ ਹਾਰਦਿਕ ਸਵਾਗਤ ਕਹਿੰਦਾ। ਪੰਜਾਬੀ ਸੰਗੀਤ ਜਗਤ ਦੇ ਵਿੱਚ ਜੇਕਰ ਅਮਰ ਸਿੰਘ ਚਮਕੀਲਾ ਤੇ ਅਮਰਜੋਤ ਦੀ ਮੌਤ ਤੋਂ ਬਾਅਦ ਸਭ ਤੋਂ ਵੱਡੀ ਘਟਨਾ ਕਹਿ ਲਿਆ ਜਾਵੇ ਤਾਂ ਉਹ ਸ਼ੁਭਦੀਪ ਸਿੰਘ ਉਰਫ ਸਿੱਧੂ ਮੂਸੇਵਾਲਾ ਦੀ ਮੌਤ ਸੀ। ਉਸ ਦਾ ਬੇਰਹਿਮੀ ਦੇ ਨਾਲ ਘਾਤ ਲਾ ਕੇ ਹਮਲੇ ਦੇ ਨਾਲ ਉਹਨੂੰ ਮੌਤ ਦੇ ਘਾਟ ਉਤਾਰਿਆ ਗਿਆ। ਮੌਤ ਵੀ ਬਹੁਤ ਬੇਰਹਿਮੀ ਦੇ ਨਾਲ। ਦਿਲ ਕਰਦਾ ਸੀ ਕਿ ਇੱਕ ਪੱਤਰਕਾਰ ਹੋਣ ਦੇ ਨਾਤੇ ਆਪਣੇ ਵੱਲੋਂ ਜੋ ਦਿਲ ਦੇ ਵਿੱਚ ਵਲਵਲੇ ਉੱਠਦੇ ਆ, ਜੋ ਮਨ ਦੇ ਵਿੱਚ ਖਿਆਲ ਆਉਂਦਾ, ਉਹਨਾਂ ਖਿਆਲਾਂ ਨੂੰ ਸਾਂਝੇ ਕੀਤਾ ਜਾਵੇ। ਜਿਹੜੀ ਅੱਜ ਦੀ ਇਹ ਗੱਲਬਾਤ ਹੈ, ਇਹ ਸ਼ੁਭਦੀਪ ਸਿੰਘ ਉਰਫ ਸਿੱਧੂ ਮੂਸੇਵਾਲਾ ਦੇ ਪਿਤਾ ਜੀ ਬਾਈ ਜੀ ਬਲਕੌਰ ਸਿੰਘ ਨੂੰ ਮੁਖਾਤਬ ਹੋ ਕੇ ਹੈ। ਕਈ ਵਾਰ ਇਹ ਹੁੰਦਾ ਕਿ ਤੁਸੀਂ ਗੱਲ ਕਹਿੰਦੇ ਹੋ, ਤੁਸੀਂ ਆਪਣੇ ਵਿਚਾਰ ਪ੍ਰਗਟ ਕਰਦੇ ਹੋ, ਤਾਂ ਬਹੁਤ ਸਾਰੇ ਜਿਹੜੇ ਸ਼ੁਭ ਚਿੰਤਕ ਹੁੰਦੇ ਆ ਤੇ ਉਹ ਆਪਣੇ ਵੱਲੋਂ ਊਟ ਪਟਾਂਗ ਜਾਂ ਆਪਣੇ ਵਿਚਾਰ ਪ੍ਰਗਟ ਕਰਦੇ ਆ। ਮੈਂ ਇਹ ਕਹਿ ਲਵਾਂ ਕਿਉਂਕਿ ਹਰ ਕਿਸੇ ਨੂੰ ਆਪਣੇ ਵਿਚਾਰ ਪ੍ਰਗਟ ਕਰਨ ਦਾ ਹੱਕ ਹੈ। ਮੈਂ ਕਹਿੰਦਾ ਕਿ ਜੇ ਤੁਹਾਨੂੰ ਇਹ ਗੱਲਬਾਤ ਚੰਗੀ ਲੱਗੇ ਜਾਂ ਤੁਹਾਡੇ ਦਿਲ ਦੀ ਗੱਲ ਹੋਈ ਤਾਂ ਇਸ ਗੱਲ ਨੂੰ ਬਾਈ ਬਲਕੌਰ ਸਿੰਘ ਤੱਕ ਪਹੁੰਚਾਉਣ ਲਈ ਇਹਨੂੰ ਸ਼ੇਅਰ ਜ਼ਰੂਰ ਕਰਿਓ। ਤੇ ਜੇਕਰ ਤੁਹਾਨੂੰ ਲੱਗੇ ਕਿ ਤੁਸੀਂ ਆਪਣਾ ਕੋਈ ਵਿਚਾਰ ਦੇਣਾ, ਤੁਸੀਂ ਇਸ ਗੱਲ ਦੇ ਨਾਲ ਸਹਿਮਤ ਨਹੀਂ, ਤਾਂ ਐਵੇਂ ਬੇਹੂਦਾ ਸ਼ਬਦਾਵਲੀ ਲਿਖਣ ਦੀ ਬਜਾਏ ਜਾਂ ਕੋਈ ਗਲਤ ਕਮੈਂਟ ਕਰਨ ਦੀ ਬਜਾਏ ਮੇਰਾ ਨੰਬਰ ਇਸ ਸਕਰੀਨ ਤੇ ਦਿੱਤਾ ਹੋਇਆ, ਮੈਂ ਸਿੱਧਾ ਤੁਹਾਡੇ ਨਾਲ ਗੱਲ ਕਰੂੰਗਾ ਤੇ ਤੁਹਾਡੇ ਜੋ ਤੁਹਾਡਾ ਸਵਾਲ ਹੋਇਆ ਉਹਦਾ ਜਵਾਬ ਵੀ ਦੇਵਾਂਗਾ ਤੇ ਗੱਲਬਾਤ ਵੀ ਕਰੂੰਗਾ। ਸੋ ਅੱਜ ਦੀ ਗੱਲਬਾਤ ਸ਼ੁਰੂ ਕਰਦੇ ਹਾਂ। ਮੈਂ ਬਾਈ ਬਲਕੌਰ ਸਿੰਘ ਜੀ ਨੂੰ ਕਹੂੰਗਾ, ਬਾਈ ਬਲਕੌਰ ਸਿਆਂ, ਊਂ ਤਾਂ ਸਿਆਣੇ ਕਹਿੰਦੇ ਹੁੰਦੇ ਆ ਕਿ ਬਿਨਾਂ ਮੰਗੇ ਸਲਾਹ ਨਹੀਂ ਦੇਣੀ ਚਾਹੀਦੀ, ਪਰ ਤੇਰੇ ਪਰਿਵਾਰ ਤੇ ਅਣਹੋਣੀ ਦੇ ਵਾਪਰੇ ਕਹਿਰ ਕਰਕੇ ਹਮਦਰਦੀ ਵਸ ਰਿਹਾ ਵੀ ਨਹੀਂ ਗਿਆ। ਲਟੈਣ ਵਰਗੇ ਪੁੱਤ ਦੇ ਸੰਸਕਾਰ ਮੌਕੇ ਤੇਰੀ ਧਾਹ ਤੇ ਥਾਪੀ ਦੇਖ ਕੇ ਮੈਨੂੰ ਨਹੀਂ ਪਤਾ ਕਿ ਮੇਰੀਆਂ ਅੱਖਾਂ 'ਚ ਅੱਥਰੂ ਕਿਉਂ ਆ ਗਏ। ਮੈਂ ਤੇਰੇ ਪੁੱਤ ਦਾ ਕਦੇ ਗਾਣਾ ਨਹੀਂ ਸੀ ਸੁਣਿਆ, ਉਹ ਵੀ ਮਨੋਂ ਧਾ ਕੇ ਕਦੇ ਨਹੀਂ ਸੀ ਸੁਣਿਆ, ਪਰ ਉਸ ਵੱਲੋਂ AK-47 ਚਲਾਉਣ ਤੋਂ ਲੈ ਕੇ ਉਹਨੂੰ ਖਿਡੌਣਾ ਗੰਨ ਦਿਖਾਉਣ, ਕਾਂਗਰਸ 'ਚ ਸ਼ਮੂਲੀਅਤ, ਫੇਰ ਚੋਣ ਲੜਨ ਦਾ ਘਟਨਾਕ੍ਰਮ, ਇਹ ਸਭ ਕੁਝ ਵਾਪਰੀ ਜਾਣ ਕਰਕੇ ਮੈਨੂੰ ਥੋੜ੍ਹੀ ਜਿਹੀ ਦਿਲਚਸਪੀ ਹੋਣ ਲੱਗੀ ਸੀ। ਪਰ ਤੌਖਲਾ ਵੀ ਸੀ ਕਿ ਤੇਰਾ ਲਿਆਕਤਮੰਦ ਪੁੱਤ ਸਿਆਸਤ ਦੇ ਮੱਕੜ ਜਾਲ 'ਚ ਫਸ ਗਿਆ ਤੇ ਹੁਣ ਸੁੱਖ ਨਹੀਂ ਜਾਪਦੀ। ਬਾਈ ਜੀ, ਹੋਇਆ ਵੀ ਉਹੀ ਜਿਹਦਾ ਡਰ ਸੀ। ਮੈਂ ਖੁਦ ਇੱਕ ਪਿਓ ਆ, ਜਦੋਂ ਮੈਂ ਪੁੱਤ ਦੀ ਥਾਵੇਂ ਸੋਚਦਾ ਸੀ ਤਾਂ ਮਾਪੇ ਐਂ ਲੱਗਦਾ ਸੀ ਕਿ ਐਵੇਂ ਭਕਾਈ ਮਾਰਦੇ ਆ, ਪਰ ਉਹਨਾਂ ਦੀਆਂ ਘੂਰਾਂ ਸਲਾਹਾਂ ਨੇ ਜ਼ਿੰਦਗੀ ਦੀ ਨਵੀਂ ਰਾਹ ਦਿਖਾਈ। ਹੁਣ ਜਦੋਂ ਇੱਕ ਪਿਓ ਆ, ਪਿਓ ਦੀ ਥਾਂ ਤੋਂ ਸੋਚਦਾ ਤਾਂ ਆਪਣੇ ਜਵਾਕਾਂ ਵਾਂਗ ਹੀ ਹਰ ਜਵਾਕ ਦੀ ਸੁੱਖ ਲੋੜਦਾ। ਇਸੇ ਕਰਕੇ ਸ਼ੁਭਦੀਪ ਦਾ ਵੀ ਮੋਹ ਆਉਣ ਲੱਗਿਆ ਤੇ ਮੇਰਾ ਮਨ ਸੀ ਕਿ ਉਹ ਵੀ ਦਿਨ ਆਉਂਦਾ ਜਿਸ ਦਿਨ ਸ਼ੁਭਦੀਪ ਦੇ ਸਿਹਰੇ ਵੱਜਦੇ ਤੇ ਤੁਹਾਡੀ ਨੂੰਹ, ਤੁਹਾਡੇ ਪੋਤੇ, ਤੁਹਾਡੇ ਅੱਗੇ ਪਰਿਵਾਰ ਹੋਰ ਵੱਧਦਾ।
ਸ਼ਾਇਦ ਮੈਂ ਛੋਟਾ ਮੂੰਹ ਤੇ ਵੱਡੀ ਬਾਤ ਕਹਿ ਰਿਹਾ ਹੋਵਾਂ, ਸ਼ੁਭਦੀਪ ਨੂੰ ਸਾਂਭਣ ਦੀ ਉਮਰੇ ਤੁਸੀਂ ਥੋੜ੍ਹੇ ਜਿਹੇ ਵਿਸਲੇ ਹੋ ਗਏ। ਬਾਈ, ਉਹਦੇ ਨੇੜੇ ਜੁੜੀ ਦੋਸਤਾਂ ਦੀ ਭੀੜ ਉਹ ਦੋਸਤ ਨਹੀਂ ਸੀ ਜੋ ਉਹਦੇ ਬਚਪਨ ਤੋਂ ਉਹਦਾ ਸੰਘਰਸ਼ ਦੇ ਜਾਣਦੇ ਸਨ, ਉਹਦੇ ਚੰਗੇ ਮਾੜੇ ਨੂੰ ਜਾਣਦੇ ਸਨ, ਸਗੋਂ ਉਹੀ ਜ਼ਿਆਦਾ ਤੁਹਾਡੇ ਘਰ ਆ ਵੜੇ ਜੋ ਉਹਦੀ ਸ਼ੋਹਰਤ ਤੇ ਦੌਲਤ ਕਮਾਉਣ ਤੋਂ ਬਾਅਦ ਦੋਸਤ ਬਣੇ। ਬੱਲੇ ਬਾਈ, ਬੱਲੇ ਜੱਟਾ, ਬੱਲੇ 911 ਵਰਗੀਆਂ ਥਾਪੀਆਂ ਮਾਰਨ ਵਾਲੇ ਉਹਦੇ ਦੁਆਲੇ ਆਣ ਜੁੜੇ। ਅਖੀਰ ਕੁਲਹਿਣੀ ਘੜੀ ਨੇ ਸਾਡਾ ਪੁੱਤ ਸ਼ੁਭਦੀਪ ਨਿਗਲ ਲਿਆ। ਘਰ ਵਿੱਚ ਸੋਗ ਦੇ ਨਾਂ ਤੇ ਆਉਣ ਵਾਲੇ 95% ਦੀ ਤਾਂਘ ਸਿਰਫ ਫੋਟੋਆਂ ਤੱਕ ਸੀਮਿਤ ਰਹੀ। ਜੇਕਰ ਸੋਸ਼ਲ ਮੀਡੀਆ ਤੇ ਫੋਟੋ ਵੀਡੀਓ ਪਾ ਕੇ ਆਪਣੇ ਲਾਈਕ ਲੈਣ ਵਾਲਿਆਂ ਨੂੰ, ਵਿਊ ਲੈਣ ਵਾਲਿਆਂ ਨੂੰ ਆਨਲਾਈਨ ਗਿਰਝਾਂ ਕਹਿ ਲਿਆ ਜਾਵੇ ਤਾਂ ਅਤਕਥਨੀ ਨਹੀਂ। ਜੇਕਰ ਤੁਸੀਂ ਅਫਸੋਸ ਵੇਲੇ ਵੀ ਇਹ ਨਿਯਮ ਲਾਗੂ ਕਰਵਾ ਦਿੰਦੇ ਕਿ ਕੋਈ ਫੋਟੋ ਵੀਡੀਓ ਨਹੀਂ ਕੀਤੀ ਜਾਊਗੀ, ਤਾਂ ਨਤੀਜਾ ਉਦੋਂ ਹੀ ਸਾਹਮਣੇ ਆ ਜਾਣਾ ਸੀ। ਸਿੱਧੂ ਦੀ ਮੌਤ ਤੋਂ ਕਈ ਦਿਨ ਬਾਅਦ ਇਨਸਾਫ ਮਿਲਣ ਦੀਆਂ ਪੋਸਟਾਂ, ਫਿਰ ਸਿੱਧੂ ਨੂੰ ਕੌਣ-ਕੌਣ ਯਾਦ ਕਰਦਾ ਵਾਲੀਆਂ ਪੋਸਟਾਂ, ਫਿਰ ਸਿੱਧੂ ਬਾਈ ਆਜਾ ਵਾਲੀਆਂ ਭਾਵੁਕ ਪੋਸਟਾਂ, ਫਿਰ ਤੁਹਾਡੇ ਘਰ ਨਵੇਂ ਜੀ ਆਉਣ ਜਾਂ ਨਾ ਆਉਣ ਬਾਰੇ ਵੋਟਿੰਗ ਕਰਵਾਉਣ ਵਾਲੀਆਂ ਪੋਸਟਾਂ, ਤੇ ਫਿਰ ਨਵੇਂ ਜੀ ਦੇ ਆਉਣ ਦੀ ਖੁਸ਼ਖਬਰੀ ਵਾਲੀਆਂ ਪੋਸਟਾਂ, ਫਿਰ ਨਵੇਂ ਸਿੱਧੂ ਦੇ ਜੰਮਣ ਦੀ ਤਰੀਕ ਸੰਬੰਧੀ ਪੋਸਟਾਂ, ਫਿਰ ਨਵੇਂ ਸਿੱਧੂ ਦਾ ਕੀ ਨਾਂ ਰੱਖਿਆ ਜਾਵੇ, ਇਹ ਪੋਸਟਾਂ ਆਨਲਾਈਨ ਗਿਰਝਾਂ ਆਪਣੇ ਭੋਜਨ ਵਜੋਂ ਪਾਉਂਦੀਆਂ ਰਹੀਆਂ। ਪਿਛਲੇ ਕੁਝ ਕੁ ਦਿਨਾਂ ਤੋਂ ਦੇਖਣ ਨੂੰ ਮਿਲ ਰਿਹਾ ਕਿ ਤੁਹਾਡੇ ਛੋਟੇ ਬੱਚੇ ਦੀ ਤਸਵੀਰ ਘੁੰਮ ਰਹੀ ਹੈ। ਬਾਅਦ 'ਚ ਉਹ ਪੋਸਟ ਐਡਿਟ ਕਰ ਕਰਕੇ ਵਿਊ ਲਾਈਕਾਂ ਵਾਲਿਆਂ ਨੇ ਆਪਣਾ ਕੰਮ ਵਿੱਢ ਲਿਆ। ਹੁਣ ਕੁਝ ਕੁ ਦਿਨਾਂ ਤੋਂ ਵੱਖ-ਵੱਖ ਕਲਾਕਾਰਾਂ ਜਾਂ ਸ਼ੁਭਦੀਪ ਦੇ ਨੇੜੇ ਵਿਚਰਦੇ ਲੋਕਾਂ ਦੀ ਗੋਦੀ ਵਿੱਚ ਚੁੱਕੇ ਛੋਟੇ ਸਿੱਧੂ ਦੀਆਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ। ਬਲਕੌਰ ਸਿਆਂ ਬਾਈ ਜੀ, ਤੁਸੀਂ ਅਜੇ ਵੀ ਬੀਤੇ ਕੋਲੋਂ ਸਬਕ ਨਹੀਂ ਸਿੱਖ ਰਹੇ। ਬਾਈ ਜੀ, ਜਿਨ੍ਹਾਂ ਨੇ ਪਹਾੜ ਵਰਗਾ ਨੌਜਵਾਨ ਛਲਣੀ ਕਰ ਧਰਿਆ, ਉਹ ਤੇਰੇ ਘਰ ਦਾ ਚਿਰਾਗ ਬੁਝਾਉਣ ਲਈ ਕਿਸੇ ਵੀ ਹੱਦ ਤੱਕ ਜਾ ਸਕਦੇ ਨੇ। ਇਸ ਵੇਲੇ ਤਾਂ ਤੁਹਾਨੂੰ ਹੋਰ ਵਧੇਰੇ ਫੂਕ-ਫੂਕ ਕੇ ਕਦਮ ਰੱਖਣੇ ਚਾਹੀਦੇ ਨੇ, ਪਰ ਤੁਸੀਂ ਹਰ ਜਣੇ ਖਣੇ ਦੀ ਗੋਦੀ 'ਚ ਖੇਡਣ ਲਈ ਜਵਾਕ ਨੂੰ ਫੜਾ ਦਿੰਦੇ ਹੋ। ਬਹੁਤ ਸਾਰੇ ਤਾਂ ਇਹੋ ਜਿਹੇ ਵੀ ਦੇਖਣ ਨੂੰ ਮਿਲ ਰਹੇ ਆ ਜਿਨ੍ਹਾਂ ਨੂੰ ਘਰ ਦੇ ਆਪਦੇ ਕੱਟੇ ਦਾ ਸੰਗਲ ਵੀ ਨਾ ਫੜਾਉਣ, ਪਰ ਉਹਨਾਂ ਦੀ ਗੋਦੀ 'ਚ ਛੋਟਾ ਬੱਚਾ, ਛੋਟਾ ਸਿੱਧੂ ਖੇਡ ਰਿਹਾ। ਬਾਈ ਜੀ, ਆਪਣੇ ਬਗਾਨੇ ਦੇਖਣੇ ਨੇ ਤਾਂ ਇੱਕ ਵਾਰ ਆਉਣ ਵਾਲੇ ਹਰੇਕ ਦਾ ਫੋਨ ਦਰਵਾਜ਼ੇ ਤੇ ਜਮ੍ਹਾਂ ਕਰਾਉਣ ਦਾ ਆਦੇਸ਼ ਲਿਖ ਦਿਓ ਤੇ ਕਿਸੇ ਨਾਲ ਲਿਹਾਜ਼ ਵੀ ਨਾ ਹੋਵੇ। ਤੁਸੀਂ ਆਪ ਹੀ ਦੇਖ ਲੈਣਾ ਕਿ ਬਾਹਲੇ ਨੇੜਲੇ ਹੇਜਲ ਬਣਦੇ ਵੀ ਮੂਸੇ ਪਿੰਡ ਤੋਂ ਪਾਸੇ ਦੀ ਹੋ ਕੇ ਲੰਘਣਗੇ। ਬਾਹਲੇ ਤਾਂ ਆਉਂਦੇ ਵੀ ਇਸ ਕਰਕੇ ਆ ਕਿ ਨਾਲੇ ਮਿਲ ਕੇ ਫੋਟੋਆਂ ਖਿਚਾ ਲਾਂਗੇ ਤੇ ਨਾਲੇ ਇੰਸਟਾਗ੍ਰਾਮ, ਫੇਸਬੁੱਕ ਲਈ ਸਮਾਨ ਤਿਆਰ ਹੋ ਜੂ। ਬਾਈ ਜੀ, ਅਣਭੋਲ ਜਵਾਕ ਨੂੰ ਹਰ ਕਿਸੇ ਨੂੰ ਫੜਾ ਤਾਂ ਦਿੰਦੇ ਹੋ, ਕੀ ਪਤਾ ਕਿ ਕਿਹੜੇ ਦੋਸਤ ਦੀ ਖੱਲ ਹੇਠ ਦੁਸ਼ਮਣ ਛਿਪਿਆ ਹੋਵੇ। ਜੇ ਕਿਸੇ ਨੇ ਜਵਾਕ ਦੇ ਮੂੰਹ 'ਚ ਕੁਝ ਪਾ ਦਿੱਤਾ, ਫਿਰ ਕਿਹਦੀ ਮਾਂ ਨੂੰ ਮਾਸੀ ਕਹੋਗੇ? ਬਾਈ ਸਿਆਂ, ਸਿਆਣੇ ਬਣੋ। ਗਿਰਝਾਂ ਦਾ ਕੋਈ ਦੀਨ ਇਮਾਨ ਨਹੀਂ ਹੁੰਦਾ, ਉਹਨਾਂ ਲਈ ਬੇਗਾਨਾ ਮਾਸ ਸਿਰਫ ਭੋਜਨ ਹੁੰਦਾ। ਜੇ ਕੋਈ ਗੱਲ ਕੌੜੀ ਲੱਗੀ ਤਾਂ ਅਗਾਊਂ ਮਾਫੀ। ਇੱਕ ਪਿਓ ਹੋਣ ਦੇ ਨਾਤੇ ਮੈਂ ਕੁਝ ਕਹਿਣੋਂ ਰੁਕ ਵੀ ਨਹੀਂ ਸਕਿਆ। ਬਾਈ ਜੀ, ਉਮੀਦ ਕਰਦਾ ਕਿ ਇਹਨਾਂ ਕਮਲੀਆਂ ਰਮਲੀਆਂ ਗੱਲਾਂ ਤੇ ਕੰਨ ਧਰੋਗੇ। ਧੰਨਵਾਦ, ਜਿਉਂਦੇ ਵਸਦੇ ਰਹੋ।